ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ 'ਚ ਅਸੀਂ E T T ਤੇਈ ਚੌਂਹਠ ਤੇ E T T ਉਨਾਹਠ ਚੁਰਾਨਵੇਂ ਦੋਹਾਂ ਹੀ ਭਰਤੀਆਂ ਲਈ ਡਾਇਰੈਕਟੋਰੇਟ ਵੱਲੋਂ ਜਾਰੀ ਕੀਤੇ ਗਏ ਨਵੇਂ ਪਬਲਿਕ ਨੋਟਿਸਾਂ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। E T T ਤੇਈ ਚੌਂਹਠ ਤੇ E T T ਉਨਾਹਠ ਚੁਰਾਨਵੇਂ ਦੋਵੇਂ ਹੀ ਭਰਤੀਆਂ ਲੰਬੇ ਸਮੇਂ ਤੋਂ ਪੈਂਡਿੰਗ ਚੱਲ ਰਹੀਆਂ ਸਨ। E T T ਤੇਈ ਚੌਂਹਠ ਭਰਤੀ ਤਾਂ ਚਾਰ ਸਾਲਾਂ ਤੋਂ ਪੈਂਡਿੰਗ ਪਈ ਹੈ ਤੇ E T T ਉਨਾਹਠ ਚੁਰਾਨਵੇਂ ਨੂੰ ਵੀ ਦੋ ਸਾਲ ਤੋਂ ਵੱਧ ਦਾ ਸਮਾਂ ਡਿੱਕ ਡੋਲੇ ਖਾਂਦੀ ਨੂੰ ਹੋ ਗਿਆ ਹੈ। ਪਰੰਤੂ ਪਤਾ ਨਹੀਂ ਭਰਤੀ ਡਾਇਰੈਕਟੋਰੇਟ ਵਿੱਚ will power ਦੀ ਕਮੀ ਸੀ ਜਾਂ ਸਰਕਾਰ ਵੱਲੋਂ ਹਰੀ ਝੰਡੀ ਨਹੀਂ ਸੀ ਮਿਲ ਰਹੀ, ਜਿਸ ਕਾਰਨ ਭਰਤੀ ਪੂਰੀ ਕਰਨ ਵਿੱਚ ਬੇਲੋੜੀ ਡਿਲੇ ਕੀਤੀ ਜਾ ਰਹੀ ਸੀ। ਪਰੰਤੂ ਹੁਣ ਸ਼ਾਇਦ Punjab and Haryana High Court ਦੇ ਦਬਾਅ ਕਾਰਨ ਭਰਤੀ ਡਾਇਰੈਕਟੋਰੇਟ ਵੱਲੋਂ ਦੋਹਾਂ ਹੀ ਭਰਤੀਆਂ ਲਈ ਪ੍ਰੋਸੈਸ ਤੇਜ਼ ਕਰ ਦਿੱਤਾ ਗਿਆ ਹੈ ਤੇ ਇੰਜ ਲੱਗਦਾ ਹੈ ਕਿ ਇਸ ਦੇ ਚੰਗੇ ਨਤੀਜੇ ਨਿਕਲਣਗੇ। ਉਮੀਦ ਕੀਤੀ ਜਾ ਰਹੀ ਹੈ ਕਿ ਜਨਵਰੀ ਦੇ ਆਖਰੀ ਹਫ਼ਤੇ ਦੋਹਾਂ ਹੀ ਭਰਤੀਆਂ ਵਿੱਚ ਚੁਣੇ ਹੋਏ ਉਮੀਦਵਾਰ ਸਕੂਲਾਂ ਵਿੱਚ ਡਿਊਟੀ ਤੇ ਤਾਇਨਾਤ ਕਰ ਦਿੱਤੇ ਜਾਣਗੇ। ਅਜਿਹਾ ਇਸ ਕਰਕੇ ਜਾਪਦਾ ਹੈ ਕਿਉਂਕਿ ਮਿਤੀ ਅੱਠ ਇੱਕ ਵੀਹ ਸੌ ਪੱਚੀ ਨੂੰ N I O S candidates the scrutiny ਹੋਈ ਸੀ ਡਾਕੂਮੈਂਟਸ ਦੀ ਤੇ ਨੌ ਇੱਕ ਪੱਚੀ ਨੂੰ ਦੋਹਾਂ ਹੀ ਭਰਤੀਆਂ ਲਈ ਐਨ ਆਈ ਓ ਐਸ ਦੇ ਗੈਰ ਹਾਜ਼ਰ ਉਮੀਦਵਾਰਾਂ ਨੂੰ ਇੱਕ ਹੋਰ ਮੌਕਾ ਦਿੰਦੇ ਹੋਏ ਮਿਤੀ ਤੇਰਾਂ ਇੱਕ ਪੱਚੀ ਦਿਨ ਸੋਮਵਾਰ ਨੂੰ ਹਾਜ਼ਰ ਹੋ ਕੇ ਆਪਣੇ ਡਾਕੂਮੈਂਟਸ ਦੀ ਸਕਰੂਟਨੀ ਕਰਾਉਣ ਲਈ ਲਿਖਿਆ ਗਿਆ ਹੈ। ਗੈਰ ਹਾਜ਼ਰ ਉਮੀਦਵਾਰਾਂ ਨੂੰ ਡਾਕੂਮੈਂਟਸ ਦੀ ਸਕਰੂਟਨੀ ਕਰਾਉਣ ਲਈ ਇੱਕ ਹੋਰ ਮੌਕਾ ਦੇਣਾ ਇੱਕ ਅਤੀ ਜ਼ਰੂਰੀ ਪ੍ਰੋਸੈਸ ਹੁੰਦਾ ਹੈ ਤੇ ਇਹ ਚੰਗੀ ਗੱਲ ਹੈ ਕਿ ਮਿਤੀ ਤੇਰਾਂ ਜਨਵਰੀ ਨੂੰ ਇਹ ਪ੍ਰੋਸੈਸ ਵੀ ਪੂਰਾ ਹੋ ਜਾਵੇਗਾ। ਵੈਸੇ E T T ਉਨਾਹਠ ਚੁਰਾਨਵੇਂ ਵਿੱਚ ਐਕਸ ਸਰਵਿਸਮੈਨ ਦੀ ਲਿਸਟ ਜਾਰੀ ਕਰਨ ਦਾ ਇੱਕ ਹੋਰ ਪ੍ਰੋਸੈਸ ਵੀ ਪੈਂਡਿੰਗ ਪਿਆ ਹੈ, ਜਿਸ ਨੂੰ ਇੱਕ ਦੋ ਦਿਨਾਂ ਵਿੱਚ ਜਾਰੀ ਕਰ ਦੇਣ ਦਾ ਭਰੋਸਾ ਡਾਇਰੈਕਟੋਰੇਟ ਦੇ ਅਧਿਕਾਰੀਆਂ ਨੇ ਯੂਨੀਅਨ ਦੇ ਆਗੂਆਂ ਨੂੰ ਦਿੱਤਾ ਹੈ। ਇਸ ਤੋਂ ਬਾਅਦ ਤਾਂ ਫਿਰ ਉਮੀਦਵਾਰਾਂ ਨੂੰ ਸਟੇਸ਼ਨ ਚੁਆਇਸ ਕਰਵਾ ਕੇ ਸਟੇਸ਼ਨ ਅਲਾਟਮੈਂਟ ਵੀ ਕਰ ਦਿੱਤੀ ਜਾਵੇਗੀ। ਉਸ ਤੋਂ ਬਾਅਦ ਤਾਂ ਆਫਰ ਲੈਟਰਸ ਦੇ ਕੇ ਜੁਆਇਨ ਕਰਾਉਣ ਦਾ ਪ੍ਰੋਸੈਸ ਹੀ ਬਾਕੀ ਰਹਿ ਜਾਂਦਾ ਹੈ। ਜਿਸ ਤੇਜ਼ੀ ਨਾਲ ਡਾਇਰੈਕਟੋਰੇਟ ਦੋਹਾਂ ਭਰਤੀਆਂ ਲਈ ਸਾਰੇ ਜ਼ਰੂਰੀ ਪ੍ਰੋਸੈਸ ਪੂਰੇ ਕਰ ਰਿਹਾ ਹੈ, ਇਸ ਤੋਂ ਹੁਣ ਚੁਣੇ ਹੋਏ ਉਮੀਦਵਾਰਾਂ ਨੂੰ ਇੱਕ ਪ੍ਰਬਲ ਉਮੀਦ ਬਣ ਗਈ ਹੈ ਕਿ ਜਲਦੀ ਹੀ ਉਹਨਾਂ ਦੇ ਚਿਰਾਂ ਤੋਂ ਹਵਾ ਵਿੱਚ ਲਟਕਦੇ ਸੁਪਨੇ ਪੂਰੇ ਹੋਣ ਵਾਲੇ ਹਨ। ਸ਼ਾਲਾ ਹੁਣ ਦੋਹਾਂ ਹੀ ਭਰਤੀਆਂ ਵਿੱਚ ਕਿਸੇ ਪ੍ਰਕਾਰ ਦੀ ਕੋਈ ਅੜਚਨ ਨਾ ਆਵੇ ਤੇ ਭਰਤੀਆਂ ਇਸੇ ਹੀ ਮਹੀਨੇ ਵਿੱਚ ਪੂਰੀਆਂ ਹੋ ਜਾਣ, ਜਿਸ ਨਾਲ ਉਮੀਦਵਾਰਾਂ ਦੀ ਮਾਨਸਿਕ ਤੇ ਆਰਥਿਕ ਪਰੇਸ਼ਾਨੀ ਦੂਰ ਹੋਵੇ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਉਮੀਦਵਾਰ ਜਿੱਥੇ ਕੋਰਟ ਕੇਸਾਂ ਦੇ ਖਰਚੇ ਬਰਦਾਸ਼ਤ ਕਰਦੇ ਰਹੇ ਹਨ, ਉੱਥੇ ਰੈਲੀਆਂ, ਧਰਨੇ, ਮੁਜ਼ਾਹਰੇ ਵਿੱਚ ਭਾਗ ਲੈਣ ਲਈ ਵੀ ਅਨੇਕਾਂ ਪ੍ਰਕਾਰ ਦੀਆਂ ਦਿੱਕਤਾਂ ਤੇ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਦੇ ਰਹੇ ਹਨ।
ਕਾਸ਼ ਵੀਹ ਸੌ ਪੱਚੀ ਦਾ ਸਾਲ ਦੋਹਾਂ ਹੀ ਭਰਤੀਆਂ ਦੇ ਉਮੀਦਵਾਰਾਂ ਲਈ ਇੱਕ ਖੁਸ਼ੀਆਂ ਭਰਿਆ ਸਾਲ ਸਾਬਤ ਹੋਵੇ, ਇਹੀ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੇ ਇਹੀ ਸਾਡੀ ਦੁਆ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।